ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਹੈਗਾ? ਪਹਿਲਾਂ ਤਾਂ ਮੇਰੀ ਸਾਰੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਮੈਂ ਲੁੱਚੇ ਬੁੜੇ ਵੈਬ ਸੀਰੀਜ਼ ਵਾਲਾ ਬਲੌਗ ਪਾਇਆ ਸੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਸੋਹਣਾ ਚੱਲਿਆ ਜੀ ਉਹ। ਤੇ ਅੱਜ ਅਸੀਂ ਆਏ ਹੋਏ ਆ ਲੁੱਚੇ ਬੁੜੇ ਦੇ ਸ਼ੂਟ ਤੇ, ਤੇ ਸਾਰੇ ਜਣੇ, ਸਾਰੀ ਟੀਮ ਆ ਗਈ, ਤਿਆਰ ਹੋਣ ਲੱਗ ਰਹੇ ਨੇ। ਮਿਲਾਵਾਂਗੇ ਤੁਹਾਨੂੰ ਕੱਲੇ ਕੱਲੇ ਜਣੇ ਨਾਲ। ਤੇ ਉਸ ਤੋਂ ਪਹਿਲਾਂ ਦੇਖੋ ਸਾਰੇ ਜਣੇ, ਅਸੀਂ ਬਣਾ ਰਹੇ ਹਾਂ ਚਾਹ, ਚਾਹ ਪੀਵਾਂਗੇ। ਸਤਿ ਸ਼੍ਰੀ ਅਕਾਲ ਮੈਡਮ। 1100 ਰੁਪਏ ਕਿੱਥੇ ਛੱਡਿਆ ਏ ਸਵੇਰੇ ਸਵੇਰੇ? ਬੋਲ ਪੋ।
ਪਾਵਰ ਬੈਂਕ ਲੈ ਲਈ।
ਤੁਹਾਨੂੰ
ਹੋ।
ਮਾਰੇ ਭੈਣ ਦਾ ਤੀਵੀਂ ਨਿਕਲ ਗਈ ਉਹਦੀ।
ਕਿਹਦੀ ਤੀਵੀਂ ਨਿਕਲ ਗਈ?
ਜੈਲੇ ਦੀ। ਮਾੜਾ ਜਿਹਾ ਆਦਰ ਬੰਦੇ ਦਾ।
ਸਾਰੀ ਸਾਰੀ ਗੱਲਬਾਤ ਦੱਸਿਓ ਸਰ, ਕਿਵੇਂ ਨਿਕਲੀ ਹੈਗੀ ਉਹ?
ਜੈਲੇ ਦੀ ਤੀਵੀਂ ਦੀ ਭਾਈ ਮੈਂ ਉਦੀ ਕਿਹਾ ਸੀ ਜੈਲੇ ਨੂੰ, ਮਹਾ ਤੈਂ ਤੀਵੀਂ ਦੇ ਵਾਲ ਸਿੱਧੇ ਕਰਾਤੇ।
ਅੱਛਾ।
ਮੈਂ ਹੁਣ ਨਿਕਲੂ ਇਹ, ਉਹ ਨਿਕਲ ਗਈ।
ਨਹੀਂ, ਵਾਲ ਸਿੱਧੇ ਵਾਲੀਆਂ ਨਿਕਲਦੀਆਂ ਫਿਰਦੀਆਂ। ਕੱਲ ਨੂੰ ਮੈਂ ਕਰਵਾਉਂਗੀ ਵਾਲ ਸਿੱਧੇ, ਮੇਰੇ ਬਾਰੇ।
ਮੈਂ ਬੱਚੀ ਦੀ ਦੇਵਾਂ।
ਵਾਲ ਸਿੱਧੇ ਕਰਵਾਉਂਗੀ ਤਾਂ ਇਹ ਮਤਲਬ ਹੈ ਜਨਾਨੀਆਂ ਗਲਤ ਹੈ?
ਤੀਵੀਂ ਤੇਜ਼ ਹੁੰਦੀ ਹੈ ਜਿਹਦੇ ਵਾਲ ਸਿੱਧੇ ਕਰਾਉਂਦੀ ਹੈ, ਜਿਹੜੀ ਗੁੱਤ ਕਰਦੀ ਹੈ ਉਹ ਭੋਲੀ ਹੁੰਦੀ ਹੈ। ਮੈਂ ਇੱਕੋ ਤਜਰਬਾ ਕੱਢਿਆ।
ਤੇ ਜਿਹੜੀ ਜੂੜਾ।
ਇੰਦਰ ਸਰ, ਕੀ ਹੋ ਗਿਆ? ਐਵੇਂ ਸਾਈਡ 'ਚ ਹੋਏ ਖੜੇ ਹੋ, ਹੈਂ?
ਕਰਨੈਲ ਦੀ ਤੀਵੀਂ ਭੱਜ ਗਈ।
ਕਿਹਦੇ ਨਾਲ?
ਬੰਦੇ ਨਾਲੇ ਭੱਜੂ, ਹੋਰ ਕਦੇ ਨਾ ਭੱਜੂ।
ਸੌਂ ਖਾ।
ਹੋਰ ਬਹੁਤ ਸਮਝਾਇਆ ਮੈਂ ਉਦੋਂ ਕਰਨੈਲ ਨੂੰ, ਬਹੁਤ ਸਮਝਾਇਆ, ਮਹਾ ਵਾਲ ਨਾ ਸਿੱਧੇ ਕਰਾ ਤੀਵੀਂ ਦੇ।
ਹਾਂ।
ਕਹਿੰਦਾ ਸੌਂਕ ਹੈ ਇਹਨੂੰ।
ਅੱਛਾ।
ਉਹ ਦੇ ਗਈ ਧੂਫ, ਨਾਲੇ ਤਾਂ ਸਾਰਾ ਸੋਨਾ ਚੱਕ ਕੇ ਲੈ ਗਈ।
ਹਾਂ।
ਹੈਂ?
ਹਾਂ।
ਨਾਲੇ ਜਿਹੜੇ ਮੈਂਸ ਵੇਚੀ ਦੀ ਉਹ ਚੱਕ ਕੇ ਲੈ ਗਈ ਸਾਰੇ।
ਹਾਏ ਰੱਬਾ, ਪੈਸੇ ਵੀ ਲੈ ਗਈ। ਚੱਲ ਆਹ ਗਲਤ ਗੱਲ ਆ, ਜੇ ਨਿਕਲਣਾ ਤੇ ਨਿਕਲ ਜਾਂਦੀ, ਪੈਸੇ ਕਿਉਂ ਲੈ ਕੇ ਗਈ ਆ ਚੱਕ ਕੇ?
ਕਿਉਂ ਨਿਕਲ ਜਾਂਦੀ?
ਚਲੋ ਉਹਦੀ ਕਿਸੇ ਹੋਰ ਨਾਲ ਗੱਲਬਾਤ ਹੋ ਗਈ ਹੋਊ, ਐਵੇਂ ਤਾਂ ਨਹੀਂ ਆਪਾਂ ਕਹਿੰਦੇ, ਰੋਕ ਨਹੀਂ ਨਾ ਕਿਸੇ ਨੂੰ।
ਜੀ ਨਾ ਭਰ ਮੇਰੀ ਭਾਈ।
ਮੈਂ ਤਾਂ ਭਰੂੰਗੀ ਸਰ, ਇੱਧਰ ਮੂੰਹ ਤਾਂ ਕਰੋ, ਫਿਰ ਤੁਹਾਨੂੰ ਪਤਾ ਲੱਗੇ ਵੀ ਉਹ ਕਿੱਥੇ ਆ।
ਭੈਣ ਕਢਾ ਦੇ ਕਿੱਥੇ ਮਰਜੀ ਜਾ। ਆਪਾਂ ਕੀ। ਉਹ ਤੂੰ ਮੇਰੇ ਕਿਉਂ ਮਗਰ ਪਈਆਂ ਹੈਂ? ਹਾਂ।
ਮੈਂ ਤੁਹਾਡੀ ਫਿਲਮ ਭਰਦੀ ਆ, ਮੈਂ ਉਹਨਾਂ ਦੇ ਘਰੇ ਜਾ ਕੇ ਦਿਖਾਉਂਗੀ ਵੀ ਇਹ ਨਾ ਵੀ ਉਹ ਕਰਦਾਗਾ, ਤੁਹਾਡੀ ਨੂੰਹ ਦੀ ਬੇਇੱਜ਼ਤੀ ਕਰਨ ਲੱਗ ਰਿਹਾ।
ਨੂੰਹ ਦੀ ਕਿਹੜਾ ਦੇਖੀ ਨਹੀਂ ਭਾਈ, IT ਚੌਂਕ ਚ ਖੜਦੀ ਜਦੋਂ ਐਨਕਾਂ ਲਾ ਕੇ ਕਾਲੀਆਂ।
ਅੱਛਾ।
ਹੈਂ?
ਤੁਸੀਂ ਦੇਖੀ ਆ ਖੜਦੀ?
ਹਾਂ, ਐਨਕਾਂ ਲੱਗੀਆਂ ਤੇ ਕਾਲੀਆਂ ਉਹਦੀਆਂ।
ਨਾ, ਹਰ ਇੱਕ ਐਨਕਾਂ ਲਾਉਣ ਵਾਲੀ ਕੁੜੀ ਗਲਤ ਥੋੜੂ ਹੁੰਦੀ ਆ।
ਮੈਂ ਕਦੋਂ ਕਹਿਣਾ ਗਲਤ ਹੁੰਦੀ ਹੈ?
ਐ ਤਾਂ ਅਸੀਂ ਵੀ ਲਾਉਣੇ ਐਨਕਾਂ ਤਾਂ।
ਹੈਂ?
ਐਨਕਾਂ ਤਾਂ ਅਸੀਂ ਵੀ ਲਾ ਕੇ ਜਾਂਦੇ।
ਭਾਈ ਕੀ ਪਤਾ ਹੁਣ ਤੁਸੀਂ ਕਿਉਂ ਲਾਉਣੇ ਹੋ।
ਲੈ ਅਸੀਂ ਤਾਂ ਊਂ ਲਾਉਣੇ ਆ ਵੀ ਮਿੱਟੀ ਘੱਟੇ ਤੋਂ ਅੱਖਾਂ 'ਚ ਨਾ ਪਵੇ।
ਕਾਰ 'ਚ ਬਹਿ ਕੇ ਕਿਹੜੀ ਅੱਖ 'ਚ ਮਿੱਟੀ ਪੈਂਦੀ ਹੈ ਮੈਨੂੰ ਦੱਸੀ।
ਕਾਰ 'ਚ ਬਹਿ ਕੇ ਤਾਂ ਅਸੀਂ ਲਾਈ ਵੀ ਨਹੀਂ।
ਫੇਰ ਉਹ ਤਾਂ ਕਾਰ ਚਲਾਉਂਦੀ ਸੀ।
ਅੱਛਾ, ਫਿਰ ਗਲਤ ਤੀ ਉਹ।
ਹੋਰ ਮੈਂ ਤਾਂ ਹਾਂ ਹਾਂ।
ਜਾਨਾ ਤੂੰ ਖੇਤ? ਰੋਟੀ ਨਹੀਂ ਖਾਂਦਾ?
ਨਾ।
ਚੰਗਾ ਚੰਗਾ। ਹੈਲੋ ਬੰਤ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹਾਏ ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜਨ ਪਟਿਆਲੇ ਨੀ ਤੂੰ।
ਅੱਛਾ।
ਨੀ ਤੇਰਾ ਦੂਰ ਰਹਿਣ ਦਾ ਦਾਵਾ ਤਾਂ ਮੈਨੂੰ ਬਿਨਾਂ ਹੀ ਤੋਂ ਮਾਰੂਗਾ। ਹਾਏ ਯਾਰ ਤੇਰਾ ਜੇ ਮਰ ਗਿਆ ਨੀ ਸਾਂਝ ਤੈਨੂੰ ਕੀ ਪਟਿਆਲਾ ਤਾਰੂਗਾ। ਹਾਏ ਤਾਨੇ ਦਿੰਦੇ, ਤਾਨੇ ਦਿੰਦੇ ਇੱਧਰ ਨੂੰ ਸਭ ਖੋਖਰ ਵਾਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜਨ ਪਟਿਆਲੇ ਨੀ ਤੂੰ।
ਤੂੰ ਅੱਜ ਕੁੱਬ ਜਿਹਾ ਕਿਉਂ ਕੱਢਿਆ?
ਜ਼ਿੰਦਗੀ 'ਚ ਹੀ ਕੁੱਬ ਪਿਆ ਪਿਆ। ਇਹ ਤਾਂ ਗਰੀਬੀ ਦਾ
ਮੈਂ ਇੱਕ ਰੀਲ ਬਣਾਉਣੀ, ਅਗਲੇ ਨੇ 1000 ਰੁਪਇਆ ਕੱਲ ਦਾ ਭਰਿਆ ਆ ਮੈਨੂੰ।
ਬਾਅਦ ਚ ਬਣਾ ਲਈ। ਆ ਜਾ, ਮੋਟਰਸਾਈਕਲ ਚੱਲਦੇ।
ਚੱਲ ਗਾਣਾ ਸੁਣਾ ਦੇ ਬੰਤ ਬਾਈ।
ਹਾਏ ਨੀ ਯਾਦ ਕਰਿਆ ਕਰੇਂਗੀ, ਹਰਾ ਨੀ ਹੋ ਕੇ ਭਰਿਆ ਕਰੇਂਗੀ, ਨੀ ਤੂੰ ਵਾਂਗੂਆਂ ਦੇ ਹਾਰ ਪਰੋਵੇਂਗੀ।
ਜਦ ਯਾਦ ਸੱਜਣਾ ਦੀ ਆਈ, ਕੁਲਕ ਰੋਵੇਂਗੀ। ਹਾਂਜੀ, ਹੁਣ ਤੁਹਾਨੂੰ ਮਿਲਾਨ ਚੱਲੇ ਆਂ ਅਸੀਂ ਭੂਰੇ ਦੀ ਵਹੁਟੀ ਸਰਜੀਤ ਕੌਰ ਜੀ, ਮੇਰੀ ਚਾਚੀ। ਜਪਨਾਮ ਚਾਚੀ। ਚਾਚੀ।
ਜਪਨਾਮ ਜੀ ਸਾਰਿਆਂ ਨੂੰ।
ਹੋਰ ਕਿੱਦਾਂ?
ਬਹੁਤ ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ ਹੋ?
ਵਧੀਆ, ਕੀ ਉਲਝ ਗਿਆ ਤੁਹਾਡਾ?
ਆਈਫੋਨ ਵਿੱਚ ਕਿਸੇ ਤੋਂ ਫੋਟੋਆਂ ਮੰਗਵਾਈਆਂ ਸੀ, ਉਹ ਸੇਵ ਮੈਂ ਕਿਹਾ ਗੈਲਰੀ 'ਚ ਆਪਣੇ ਆਪ ਆ ਜਾਂਦੀਆਂ, ਉਹ ਆਪਣੇ ਆਪ ਨਹੀਂ ਆਉਂਦੀਆਂ, ਕਹਿੰਦੇ ਪੈਂਦੀਆਂ।
ਕਰਨੀਆਂ ਪੈਂਦੀਆਂ। ਕਰਨੀਆਂ
ਇਸ ਕਰਕੇ ਮੈਨੂੰ ਬਹੁਤਾ ਆਈਫੋਨ ਬਾਰੇ ਨੌਲੇਜ ਨਹੀਂ ਹੈਗੀ। ਬਟ ਚਲੋ ਪੁੱਛ ਪੁੱਛ ਕੇ ਤੇਰੇ ਮੇਰੇ ਵਰਗੀਆਂ ਤੋਂ, ਕੁਝ ਦਰਸ਼ਕਾਂ ਤੋਂ, ਆਡੀਅੰਸ ਤੋਂ ਸਲਾਹ ਲੈ ਕੇ ਫਿਰ ਆਪਾਂ ਗੱਲਬਾਤ ਕਰ ਲਈਦੀ ਆ, ਇਦਾਂ ਸੈਟਿੰਗ ਜਿਹੀ ਕਰ ਲਈਦੀ ਆ ਐਪਲ ਦੀ ਫੋਨ ਦੀ, ਐਪਲ ਦਾ ਫੋਨ।
ਚਾਚੀ ਨੇ ਫੋਨ ਲੈ ਲਿਆ ਭਾਈ ਐਪਲ ਦਾ। ਨਰਾਲੇ ਬਾਬੇ ਨੇ ਲੈ ਕੇ ਦਿੱਤਾ। ਨਰਾਲੇ ਬਾਬੇ ਦੀ।
ਸਾਲਾ ਲੱਗਦਾ। ਭੈਣ ਨੇ ਭੇਜਿਆ ਕੈਨੇਡਾ ਤੋਂ।
ਵਧੀਆ ਗੱਲ ਆ।
ਨਰਾਲਾ ਬਾਬਾ ਨਹੀਂ ਦਿੰਦਾ।
ਨਾ, ਉਹ ਨਰਾਲਾ ਬਾਬਾ ਨਾ, ਨਰਾਲਾ ਬਾਬਾ ਲੈ ਲੈ ਆਪਣੇ ਤੋਂ, ਦੇਣ ਵਾਲਾ ਨਹੀਂ ਹੈਗਾ ਉਹ।
ਨਰਾਲਾ ਬਾਬਾ ਸੱਚੀ, ਉਹ ਤਾਂ ਲੁੱਟ ਲੁੱਟ ਲੋਕਾਂ ਨੂੰ ਖਾਂਦਾ। ਭਾਈ, ਡੇਰੇਵਾਦ ਤੋਂ ਦੂਰ ਰਹੋ।
ਸਹੀ ਗੱਲ ਆ।
ਰਹਿ ਹੁੰਦਾ। ਜਿਹੜਾ ਅਸੀਂ ਇਹ ਮੈਸੇਜ ਦੇ ਰਹੇ ਹਾਂ ਲੁੱਚੇ ਬੁੜੇ ਵਿੱਚ, ਇਹੀ ਦੇ ਰਹੇ ਹਾਂ ਵੀ ਡੇਰੇਵਾਦ ਤੋਂ ਦੂਰ ਰਹੋ। ਡੇਰੇ ਵਾਲੇ ਦੇਖ ਲਓ, ਮੈਂ ਆਪਣੀ ਹਰ ਇੱਕ ਇੰਟਰਵਿਊ 'ਚ ਵੀ ਕਹਿੰਨੀ ਆ ਤੇ ਮੈਂ ਵੈਸੇ ਵੀ ਬਲੌਗ 'ਚ ਬੋਲਦੀ ਰਹਿੰਦੀ ਆ ਵੀ ਡੇਰਿਆਂ ਦੇ ਵਿੱਚ, ਧਾਰਮਿਕ ਥਾਵਾਂ ਤੇ ਜਿੰਨਾ ਸ਼ੋਸ਼ਣ ਹੁੰਦਾ ਹੈ ਔਰਤਾਂ ਦਾ ਤੇ ਬੱਚਿਆਂ ਦਾ, ਤੁਸੀਂ ਰੋਜ਼ ਦੇਖਦੇ ਹੀ ਆ। ਇੰਟਰਨੈਟ ਤੇ ਦੇਖਦੇ ਆ, ਤੁਸੀਂ ਵੀਡੀਓ 'ਚ ਦੇਖਦੇ ਆ, ਜਿੱਥੇ ਵੀ ਮਰਜ਼ੀ।
ਅੱਜ ਕੱਲ ਤਾਂ ਹਾਂ।
ਪਿਛਲੇ ਟਾਈਮ 'ਚ ਬਹੁਤ ਕੁਝ ਹੋਇਆ। ਤੇ ਜਿੰਨਾ ਵੀ ਹੋ ਸਕਦਾ ਡੇਰੇਵਾਦ ਤੋਂ ਦੂਰ ਰਹੋ। ਜਿਹੜੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਆ, ਕਿਸੇ ਗਰੀਬ ਦੀ ਮਦਦ ਕਰੋ, ਕਿਸੇ ਦੀ ਧੀ ਵਿਆਹੋ, ਕਿਸੇ ਕੋ ਜਿਹਦੇ ਕੋ ਮਕਾਨ ਹੈ ਨਹੀਂ ਉਹਨੂੰ ਮਕਾਨ ਪਾ ਕੇ ਦਿਓ। ਭਾਵੇਂ ਆਪਣਾ ਨਾਲ ਦੀ ਨਾਲ ਮਸਾਂ ਸਰਦਾ ਆ, ਪਰ ਆਪਾਂ ਨਾ ਡੇਰਿਆਂ 'ਚ ਮੇਰੇ ਵਾਂਗੂ ਕਮਾਈ ਉਡਾਓ। ਮੈਂ ਤਾਂ ਭੂਰੇ ਦੇ ਚੋਰੀ ਕੱਢ ਕੱਢ ਪੈਸੇ ਵੀ ਡੇਰੇ ਨਰਾਲੇ ਬਾਬੇ ਨੂੰ ਦੇਈ ਜਾਂਦੀ ਆ। ਪਿਛਲੀ ਵਾਰ ਚੌਂਕੀ ਜਦੋਂ ਲਵਾਈ ਸੀ।
ਮੈਂ ਦੇਖ ਲਾ ਸਾਰਾ ਕੁਛ ਹੀ ਡੇਰੇ ਦੇ ਨਾਂ ਕਰਤਾ।
ਐ ਤੂੰ ਤਾਂ ਮਾਂ ਮੰਦ ਬੁੱਧੀ ਆ।
ਸਾਰਾ ਕੁਛ ਹੀ ਡੇਰੇ ਦੇ ਨਾਂ ਕਰਤਾ ਨੀ, ਜਿੰਨਾ ਵੀ ਕੁਛ ਹੈਗਾ ਸੀ। ਬੰਦਾ ਮੇਰਾ ਬਾਬਾ ਜੀ ਨੇ ਬਾਹਰੇ ਭੇਜਤਾ। ਮੂਹਰੇ ਦੇਖੀ, ਕੈਮਰੇ 'ਚ ਸਹੀ ਆ ਰਿਹਾ?
ਹਾਂ।
ਬੰਦਾ ਮੇਰਾ ਬਾਬਾ ਜੀ ਨੇ ਬਾਹਰੇ ਭੇਜਤਾ ਤੇ ਜਵਾਕ ਮੇਰੇ ਪੜ੍ਹਨੇ ਲਾਤੇ, ਘਰ-ਬਾਰ ਛੱਡਤਾ ਮੈਂ ਆਪਦਾ।
ਹੋਟਲ 'ਚ ਲਾਏ ਪੜਨ?
ਹੋਸਟਲ 'ਚ।
ਨਹੀਂ, ਹੋਸਟਲ 'ਚ।
ਹੋਸਟਲ 'ਚ ਪੜ੍ਹਨ ਲਾਤੇ।
ਹੋਸਟਲ 'ਚ ਲਾਤੇ ਪੜਨ। ਹੋਟਲ 'ਚ ਤਾਂ ਸੱਚ ਆਪਾਂ ਰੋਟੀ ਪਾਣੀ ਖਾਣ ਜਾਈਦਾ ਨਾ।
ਹਾਂ।
ਹੋਸਟਲ 'ਚ ਨਿਆਣੇ ਇਹਦੇ ਪੜਨ ਲਾਤੇ ਜਵਾਕ। ਬੱਗੜ ਚਲੇ ਗਿਆ ਆਸਟ੍ਰੇਲੀਆ।
ਹਾਂ।
ਬੱਗੜ, I miss you.
ਬਹੁਤ ਮਿਸ ਕਰਦੇ ਆ ਬੱਗੜ ਨੂੰ।
ਜਪਨਾ ਬੱਗੜਾ। ਤੇ ਕੋਈ ਨਹੀਂ, ਫਿਕਰ ਨਾ ਕਰੀ, ਜਨਾਨੀ ਤੇਰੀ ਸਾਂਭ ਰੱਖੀ ਆ ਸੁੱਖ ਨਾਲ ਨਰਾਲੇ ਬਾਬੇ ਨੇ।
ਨਾ ਭੈਣੇ, ਨਰਾਲੇ ਬਾਬੇ ਨੇ ਨਹੀਂ ਸਾਂਭੀ ਹੋਈ ਜਨਾਨੀ, ਤਾਂ ਮੈਂ ਬੱਗੜ ਦੀ ਹੀ ਰਹੂੰਗੀ। ਬਸ ਇੱਕ ਐ ਆ ਵੀ ਸੇਵਾ ਕਰਦੀ ਆ ਮੈਂ ਉੱਥੇ, ਕਿਉਂਕਿ ਮੇਰੀ ਪੱਕੀ ਡਿਊਟੀ ਲੱਗੀ ਆ।
ਸੇਵਾ ਕਰਦੀ ਆ।
ਜੇ ਤੁਹਾਨੂੰ ਮੇਰਾ ਘਰ ਦਿਖਾਵਾਂ, ਘਾਹ ਫੂਸ ਉੱਗਿਆ ਪਿਆਗਾ ਘਰੇ, ਛੱਤਾਂ ਦੇ ਬਾਲੇ ਟੁੱਟ ਗਏ। ਭਾਈ, ਇੰਨੀ ਪੱਕੀ ਸੇਵਾਦਾਰਨੀ ਵੀ ਨਹੀਂ ਹੋਣੀ ਚਾਹੀਦੀ ਜਿਹੜੀ ਨੂੰ ਆਪਦੇ ਘਰ ਦਾ ਨਹੀਂ ਖਿਆਲ ਹੈਗਾ।
ਨਹੀਂ ਹੋਣੀ ਚਾਹੀਦੀ। ਨਹੀਂ, ਖਿਆਲ ਰੱਖਣਾ ਚਾਹੀਦਾ ਬਈ, ਖਿਆਲ ਰੱਖਣਾ ਚਾਹੀਦਾ। ਤੇ ਮੈਂ ਫੇਸਬੁੱਕ ਤੇ ਪੋਸਟ ਪਾ ਦੇਵਾਂ?
ਪਾ ਦਿਓ ਜੀ।
ਠੀਕ ਹੈ ਜੀ। ਡੇਲੀ ਡੇਲੀ ਮੈਂ ਫੇਸਬੁੱਕ ਤੇ ਅਪਡੇਟ ਰਹਿੰਦੀ ਹੁੰਨੀ ਆ, ਇੰਸਟਾ ਤੇ ਵੀ, ਜਿੱਥੇ ਜਿੱਥੇ ਸ਼ੂਟ ਕਰੀਦਾ ਦੱਸ ਦਈਦਾ ਹੁੰਦਾ ਆਡੀਅੰਸ ਨੂੰ ਵੀ ਅੱਜ ਅਸੀਂ ਇੱਥੇ ਸ਼ੂਟ ਕਰ ਰਹੇ ਹਾਂ ਤੇ ਕੱਲ ਨੂੰ ਅਸੀਂ ਉੱਥੇ ਸ਼ੂਟ ਕਰਨਾ। ਠੀਕ ਹੈ ਜੀ।
ਲੁੱਚੇ ਬੁੜੇ ਦਾ ਸ਼ੂਟ ਚੱਲ ਰਿਹਾ ਬਹੁਤ ਵਧੀਆ, ਤੇ ਕੁਛ ਕੁ ਸੀਨ ਹੋ ਗਏ, ਕੁਛ ਕੁ ਰਹਿ ਗਏ, ਤੇ ਹਜੇ ਸਾਡੇ ਚੱਲ ਰਹੇ ਨੇ ਸੀਨ। ਮਿਲਦੇ ਆ ਅਗਲੀ ਅਪਡੇਟ ਦੇ ਨਾਲ, ਮਿਲਾਵਾਂਗੇ ਕਿਸੇ ਹੋਰ ਵਧੀਆ ਬੰਦੇ ਦੇ ਨਾਲ ਤੁਹਾਨੂੰ। ਮਿਲਦੇ ਆ ਅਗਲੇ ਸੀਨ 'ਚ। ਨਾ ਤੁਹਾਨੂੰ ਸ਼ਰਮ ਨਹੀਂ ਆਈ ਹੈਗੀ?
ਕਾਹਦੀ?
ਕੁੜਮ ਨਾਲ ਰਾਤ ਲੈ ਕੇ ਰਹਿ ਕੇ ਆਈ ਆਂ ਤੂੰ।
ਹਾਂ, ਮੈਂ ਨਰਾਲੇ ਬਾਬੇ ਦੇ ਗਈ ਸੀ ਕੁੜਮ ਨਾਲ।
ਹਾਂ।
ਅਸੀਂ ਦੋਨੇ ਜਾਣੇ ਇਕੱਠੇ ਨਰਾਲੇ ਬਾਬੇ ਦੇ ਡੇਰੇ 'ਚ ਰਹਿ ਕੇ ਆਏ ਆ। ਜਿਹਨੂੰ ਮਰਜ਼ੀ ਪੁੱਛ ਲਓ, ਸਾਨੂੰ ਕੋਈ ਡਰ ਨਹੀਂ ਮਾਰਿਆ ਹੈ ਕਿਸੇ ਦਾ।
ਅੱਛਾ।
ਠੀਕ ਹੈ, ਨਰਾਲਾ ਬਾਬਾ ਸਾਡਾ, ਅਸੀਂ ਨਰਾਲੇ ਬਾਬੇ ਦੇ। ਮੇਰੇ ਕੁੜਮ ਨੇ ਵੀ ਉਤੋਂ ਨਾਮ ਸ਼ਬਦ ਲੈ ਲੈਣਾ ਆ, ਕੋਈ ਗੱਲ ਨਹੀਂ, ਅਸੀਂ ਦੋਨੇ ਫਿਰ ਡੇਰੇ ਫੇਰ ਜਾਇਆ ਕਰਾਂਗੇ। ਅਸੀਂ ਜਾ ਕੇ ਆਏ ਆ, ਅਸੀਂ ਵੋਟਾਂ ਦਾ ਸਮਰਥਨ ਲੈਣਾ ਸੀ। ਐਮਐਲਏ ਦੀਆਂ ਵੋਟਾਂ ਤੇ ਤੁਹਾਡੀ ਸਰਜੀਤ ਕੌਰ ਖੜ ਰਹੀ ਹੈ, ਸਪੋਰਟ ਕਰਿਓ। ਪਿੰਡ ਘਾਸੀਵਾਲ ਤੋਂ ਖੜੀ ਆ ਸਰਜੀਤ ਕੌਰ ਐਮਐਲਏ ਦੀਆਂ ਵੋਟਾਂ ਤੇ। ਜਿੰਨੀ ਨਰਾਲੇ ਬਾਬੇ ਦੀ ਸੰਗਤ ਹੈ, ਉਹ ਜ਼ਰੂਰ ਮੈਨੂੰ ਵੋਟਾਂ ਪਾਇਓ, ਮੈਂ ਇਹੀ ਕਹਿਣਾ ਚਾਹੁੰਦੀ ਹਾਂ।
ਮੇਰੀ ਵੋਟ ਪੱਕੀ ਆ ਚਾਚੀ ਤੇਰੇ ਕਨੀ।
ਹੈਂ?
ਬੱਗੜ ਦੀ ਵੋਟ ਵੀ ਪੱਕੀ ਆ, ਚਾਹੇ ਉਹ ਬਾਹਰੇ ਵਗ ਗਿਆ, ਪਰ ਵੋਟ ਉਹਦੀ ਪੱਕੀ ਆ।
ਕਹਿ ਸੁਣ ਕੇ ਵੋਟਾਂ ਪਵਾ ਦੂੰਗਾ?
ਪਵਾ ਦਊਗਾ।
ਚੱਲ ਬੱਗੜਾ, ਤੇਰੀ ਚਾਚੀ ਐਮਐਲਏ ਬਣਨ ਲੱਗੀ ਆ।
ਹਾਂ। ਹਾਂ, ਜੇ ਬੱਗੜ ਹੁੰਦਾ ਤਾਂ ਗੱਲ ਵੱਖਰੀ ਸੀ।
ਜੇ ਕਿਤੇ ਅੱਜ ਕਿਤੇ ਬੱਗੜ ਹੁੰਦਾ, ਉਹਨੂੰ ਚਾਅ ਬਹੁਤ ਹੋਣਾ ਸੀ।
ਹਾਂ, ਬਹੁਤ ਚਾਅ ਹੋਣਾ ਸੀ।
ਪਰ ਹੁਣ ਵੀ ਬੱਗੜਾ ਤੈਨੂੰ ਬਹੁਤ ਚਾਅ ਆ, ਤੈਨੂੰ ਪਤਾ, ਮੈਨੂੰ ਪਤਾ ਤੈਨੂੰ ਆਸਟ੍ਰੇਲੀਆ ਬੈਠੇ ਨੂੰ ਚਾਅ ਬਹੁਤ ਆ ਵੇ ਚਾਚੀ ਐਮਐਲਏ ਬਣੂਗੀ।
ਬਹੁਤ ਚਾਅ।
ਤੇ ਇਹਦੇ ਪਿੱਛੇ ਭਾਈ ਮੇਰੇ ਕੁੜਮ ਦਾ ਬਹੁਤ ਵੱਡਾ ਹੱਥ ਹੈ।
ਹਾਂ।
ਤੇ ਬਾਕੀ ਹੁਣ ਆਪਾਂ ਨੂੰ ਲਾਲ ਬੱਤੀ ਵਾਲੀ ਗੱਡੀ ਮਿਲ ਜਾਣੀ ਆ।
ਇੱਕ ਫੋਰਚੂਨਰ ਗੱਡੀ ਮੋਹਰੇ, ਜਿਹਦੇ ਵਿੱਚ ਮੇਰਾ ਕੁੜਮ ਰਾਮ ਸਰੂਪ ਬੈਠਿਆ ਕਰੂਗਾ, ਵਿਚਕਾਰ ਗੱਡੀ ਮੇਰੀ ਤੇ ਭੂਰੇ ਦੀ, ਜਿਹੜੀ ਪਿੱਛੇ ਗੱਡੀ ਹੋਇਆ ਕਰੂਗੀ ਉਹ ਪੁਲਿਸ ਤੇ ਸਿਕਿਉਰਿਟੀ ਗਾਰਡ ਦੀ।
ਵਾਲਿਆਂ ਦੀ।
ਹੁਣ ਚਾਚੀ ਬਣੂਗੀ ਐਮਐਲਏ, ਸਰਜੀਤ ਕੌਰ ਐਮਐਲਏ, ਤੇ ਭਾਸ਼ਣ ਦੇਣਾ ਹੁਣ ਮੈਨੂੰ ਸਿਖਾਊਗਾ ਰਾਮ ਸਰੂਪ, ਉਹ ਆਪਾਂ ਸਿੱਖਾਂਗੇ। ਪਹਿਲਾਂ ਅਸੀਂ ਭੁੱਖ ਲੱਗੀ ਆ, ਰੋਟੀ ਖਾ ਲਈਏ। ਭੂਰਾ ਕੰਜਰ ਰੋਟੀਆਂ ਲੈ ਕੇ ਆਉਣ ਵਾਲਾ ਆ, ਸੁੱਖ ਨਾਲ ਰੋਟੀ ਖਾਵਾਂਗੇ। ਰੋਟੀ ਮੈਂ ਤਾਂ ਚੋਰੀ ਖਾਨੀ ਆ, ਉਹਦੀਆਂ ਭਾਈ ਜਿਹੜੀ ਜੀਭ ਉਹਦੀ ਉਹ ਕਾਲੀ ਆ, ਉਹਦੀ ਰੋਟੀ ਖਾਂਦੀ ਨੂੰ ਮੈਨੂੰ ਤਾਂ ਦਿੰਦਾ ਟੋਕ। ਮੈਂ ਨਹੀਂ ਮੇਰੇ ਰੋਟੀ ਪਚਦੀ ਨਹੀਂ, ਇਸ ਕਰਕੇ ਮੈਂ ਭਾਈ ਉਹ ਤੋਂ ਦੂਰ ਬੈਠ ਕੇ ਰੋਟੀ ਖਾਂਦੀ।
ਫਿਰ ਤੇ ਰੋਟੀ ਪਚਦੀ ਨਹੀਂ ਹੈਗੀ। ਚੱਲ ਅੱਜ ਵੀ ਦੂਰ ਬਹਿ ਕੇ ਰੋਟੀ ਖਾਈ।
ਸਤਨਾਮ ਜੀ ਸਾਰਿਆਂ ਨੂੰ, ਜੈ ਨਰਾਲੇ ਬਾਬੇ ਦੀ ਜੈ, ਦੀ ਜੈ।
ਜੈ ਭੋਪਾ ਸਵਾਮੀ
ਚਲੋ ਰਹਿਣ ਦਿੰਦੇ ਆ।
ਕਾਹਨੂੰ ਬੋਲੇ? ਜਪਨਾਮ।